ਅੱਜ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀ ਪਿੰਡ ਅਕਲੀਆ ਵਿਖੇ ਨਵੀਂ ਇਕਾਈ ਬਣਾਈ ਗਈ, ਜਿਸ ਦੀ ਪ੍ਰਧਾਨਗੀ ਜ਼ਿਲ੍ਹਾ ਜਨਰਲ ਸਕੱਤਰ ਅਵੀ ਮੋੜ ਨੇ ਕੀਤੀ। ਇਸ ਮੌਕੇ ਸੂਬਾ ਸੀਨੀਅਰ ਮੀਤ ਪ੍ਰਧਾਨ ਨਿਰਮਲ ਸਿੰਘ ਝੰਡੂਕੇ ਵਿਸ਼ੇਸ਼ ਤੌਰ ਤੇ ਸ਼ਾਮਲ ਰਹੇ ਤੇ ਉਹਨਾਂ ਨੇ ਇਕਾਈ ਦੇ ਨਵੇਂ ਬਣੇ ਪ੍ਰਧਾਨ ਕੁਲਦੀਪ ਸਿੰਘ ਨੂੰ ਬੈਜ ਲਗਾ ਕੇ ਅਤੇ ਅਵੀ ਮੋੜ ਨੇ ਉਹਨਾਂ ਦੇ ਸਰੋਪਾ ਪਾ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਨਵੀਆਂ ਜ਼ਿੰਮੇਵਾਰੀਆਂ ਸੌਂਪੀਆਂ ਗਈਆਂ। ਇਸ ਮੌਕੇ ਸੂਬਾ ਸੀਨੀਅਰ ਮੀਤ ਪ੍ਰਧਾਨ ਨਿਰਮਲ ਸਿੰਘ ਝੰਡੂਕੇ ਨੇ ਇਕਾਈ ਦੇ ਨਵੇਂ ਬਣੇ ਮੈਂਬਰਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਆਪਾਂ ਨੂੰ ਫਸਲਾਂ ਅਤੇ ਨਸਲਾਂ ਬਚਾਉਣ ਦੀ ਲੋੜ ਹੈ, ਜੋ ਕਿ ਸਰਕਾਰਾਂ ਵੱਲੋਂ ਪੰਜਾਬ ਨਾਲ ਹਰ ਤਰ੍ਹਾਂ ਦੇ ਵਿਤਕਰੇ ਕੀਤੇ ਜਾਂਦੇ ਆ। ਆਪਾਂ ਨੂੰ ਇਕਜੁੱਟ ਹੋ ਕੇ ਉਹਨਾਂ ਦੇ ਨਾਲ ਲੜਨਾ ਚਾਹੀਦਾ ਹੈ ਅਤੇ ਪੰਜਾਬ ਨੂੰ ਬਣਦੇ ਪੰਜਾਬ ਦੇ ਹੱਕ ਦਿਵਾਉਣੇ ਚਾਹੀਦੇ ਨੇ। ਰਾਜ ਦੀ ਮਾਨ, ਮਾਨਸਾ।
ਮੈਂ ਸੁਣਿਆ ਵੀ ਆਪਾਂ ਖੇਤੀ ਬਚਾਉਣ ਦੇ ਨਾਲ, ਜਿੱਥੇ ਜਿੱਥੇ ਆਪਾਂ ਪਰਿਵਾਰ ਬਚਾਉਣੇ ਹੈ, ਖੇਤੀ ਬਚਾਉਣੀ ਹੈ, ਧਰਮ ਬਚਾਉਣਾ ਹੈ, ਇਹਨਾਂ ਦੇ ਨਾਲ ਆਪਾਂ ਇੱਕ ਆਉਣ ਵਾਲੀ ਪੀੜ੍ਹੀ ਨੂੰ ਹੈ ਜਿਹੜਾ ਉਹ ਸਾਥ। ਵੱਡੀ ਸਮੱਸਿਆ ਤਾਂ ਇਹ ਹੈ। ਜਿਵੇਂ ਟਾਈਮ ਟਾਈਮ ਦੇ ਉੱਤੇ ਅਹ ਪਾਣੀ ਦਾ ਮਸਲਾ ਆ ਗਿਆ, ਰੋਜੀ ਰੋਟੀ ਦਾ ਮਸਲਾ ਆ ਗਿਆ, ਰੋਜੀ ਚੁੱਲ੍ਹੀ ਦਾ ਮਸਲਾ ਆ ਗਿਆ, ਜਾਂ ਹੁਣ ਤੁਸੀਂ ਇਹਨਾਂ ਲਾ ਲਓ ਵੀ ਖਾਸ ਕਰਕੇ ਇਹ ਪੰਜਾਬ ਦੇ ਨਾਲ ਹੀ ਇੰਨਾ ਵੱਡਾ ਧੱਕਾ ਹੈ। ਆਜ਼ਾਦੀ ਵੇਲੇ ਵੀ ਆਪਾਂ ਨੂੰ ਅੱਡ ਕੀਤਾ ਗਿਆ, ਅੱਧਾ ਪਾਕਿਸਤਾਨ ਦੇ ਵਿੱਚ ਚਲਿਆ ਗਿਆ, ਅੱਧਾ ਆਪਣੇ ਚਲਿਆ ਗਿਆ।
ਥੋੜ੍ਹਾ ਹੀ ਰਹਿ ਗਿਆ ਜੀ।
ਕਾਰਪੋਰੇਟ ਘਰਾਣੇ ਜਿਹੜੇ ਆਪਣੇ ਸੱਤ ਦਰਿਆ ਸੀ, ਦੋ ਦਰਿਆ ਪਾਕਿਸਤਾਨ ਚਲੇ ਗਏ, ਪੰਜ ਆਪਣੇ। ਪੰਜਾਂ ਦੇ ਵਿੱਚ ਵੀ ਆਪਾਂ ਨੂੰ ਹਜਮ ਨਹੀਂ ਕਰਿਆ, ਹਰਿਆਣੇ 'ਚ ਚਲਿਆ ਗਿਆ, ਹਿਮਾਚਲ 'ਚ,
ਬਾਕੀ ਦਰਖਤ ਵੀ ਲਾਉਣ।
ਤਿੰਨ ਦਰਿਆ ਆਪਣੇ ਕੋਲੇ ਰਹਿ ਗਏ। ਖੇਤੀ ਇਹੋ ਜਿਹੀ ਬਣਾਤੀ, ਸਰਕਾਰ ਨੂੰ ਲੋੜ ਸੀ, ਆਪਾਂ ਆਪਣੀ ਧਰਤੀ ਵੀ ਖਰਾਬ ਕਰ ਲਈ, ਪਾਣੀ ਵੀ ਲੈ ਗਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੱਜ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ ਪਿੰਡ ਅਕਲੀਆ ਵਿਖੇ ਪਿੰਡ ਇਕਾਈ ਦੀ ਚੋਣ ਹੈ ਜਿਹੜੀ ਸਾਡੇ ਜਨਰਲ ਸੈਕਟਰੀ ਜ਼ਿਲ੍ਹੇ ਦੇ ਅਭੀ ਮੌੜ ਦੀ ਪ੍ਰਧਾਨਗੀ ਹੇਠ ਕੀਤੀ ਤੇ ਸੂਬਾ ਮੀਤ ਪ੍ਰਧਾਨ ਨਿਰਮਲ ਸਿੰਘ ਝੰਡੂਕੇ ਮੈਂ ਵਿਸ਼ੇਸ਼ ਤੌਰ ਤੇ ਹਾਜ਼ਰ ਹੋਇਆ। ਮੇਰੇ ਨਾਲ ਸਾਡੀ ਜ਼ਿਲ੍ਹੇ ਦੀ ਟੀਮ ਬਲਵੰਤ ਸਿੰਘ ਜੀ ਦਲੀਏ ਵਾਲੀ, ਅਕਬਾਲ ਸਿੰਘ ਜੀ ਅਤੇ ਮਿੱਠੂ ਸਿੰਘ ਜੀ ਤੇ ਪਿੰਡ ਦੇ ਵਰਕਰ ਸਾਡੇ ਸਾਹਿਬਾਨ ਹਾਜ਼ਰ ਹੋਏ। ਬਲਾਕ ਪ੍ਰਧਾਨ ਨਰਿੰਦਰ ਸਿੰਘ ਜੀ ਸਾਡੇ ਅੱਜ ਅੱਜ ਹਾਜ਼ਰ ਹੋਏ ਨੇ। ਸੋ ਜਿਹੜੀ ਟੀਮ ਅਸੀਂ ਇੱਥੇ ਬਣਾ ਕੇ ਗਏ ਹੈ, ਉਹਨਾਂ ਦੇ ਨਾਮ ਹੈ ਜਿਹੜੇ ਅੱਜ ਦੇ ਪਿੰਡ ਇਕਾਈ ਦੇ ਪ੍ਰਧਾਨ ਕੁਲਦੀਪ ਸਿੰਘ ਜੀ, ਜਨਰਲ ਸਕੱਤਰ ਮਨਦੀਪ ਸਿੰਘ ਜੀ, ਖਜ਼ਾਨਚੀ ਮਲਕੀਤ ਸਿੰਘ ਜੀ, ਪ੍ਰੈਸ ਸਕੱਤਰ ਪਰਵਿੰਦਰ ਸਿੰਘ ਭਿੰਦਾ, ਮੀਤ ਪ੍ਰਧਾਨ ਉੱਗਰ ਸਿੰਘ ਨੰਬਰਦਾਰ ਅਤੇ ਬਾਕੀ ਮੈਂਬਰ ਸਾਹਿਬਾਨ। ਮੈਂ ਇਹ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਅੱਜ ਭਾਰਤੀ ਕਿਸਾਨ ਯੂਨੀਅਨ ਦੇ ਮੈਂਬਰ ਬਣੇ ਹੋ। ਦੇਸ਼ ਦੀ ਅਤੇ ਭਵਿੱਖ ਦੀ, ਆਪਣੇ ਬੱਚਿਆਂ ਦੀ ਤਰੱਕੀ ਲਈ ਹਮੇਸ਼ਾ ਇਸੇ ਤਰ੍ਹਾਂ ਕੰਮ ਕਰਦੇ ਰਹੋ, ਇਹੀ ਮੇਰੀ ਪ੍ਰਾਰਥਨਾ।